ਮੈਡਮ ਜੀ, ਐਮਰਜੈਂਸੀ ਕੋਈ ਕੇਸ ਆਇਆ, ਕੀ ਮਾਮਲਾ ਸੀ?
ਹਾਂਜੀ, ਸਾਡੇ ਕੋਲ ਇੱਕ ਪੇਸ਼ੈਂਟ ਆਏ ਸੀ, ਉਹਨਾਂ ਦਾ ਨਾਮ ਜਸਵੰਤ ਸਿੰਘ ਹੈ, ਪਿਤਾ ਦਾ ਨਾਮ ਰਾਮ ਸਿੰਘ ਹੈ। ਬੋਡੀਵਾਲ ਦੇ ਸਰਪੰਚ ਸੀਗੇ। ਉਹਨਾਂ ਦੀ ਸੁਸਾਈਡ ਕਰਨ ਨਾਲ ਗੋਲੀ ਲੱਗਣ ਕਰਕੇ ਉਹਨਾਂ ਦੀ ਡੈਥ ਹੋਈ ਹੈ। ਸਵੇਰ ਸਾਡੇ ਕੋਲ ਬੋਡੀ ਲੈ ਕੇ ਆਏ ਸੀ, ਬੋਡੀ ਮੋਰਚਰੀ ਸ਼ਿਫਟ ਹੋਈ ਤੇ ਹੁਣ ਉਹਨਾਂ ਦਾ ਪੋਸਟਮਾਰਟਮ ਹੈ।
ਗੋਲੀ ਕਿਹੜੀ ਜਗ੍ਹਾ ਤੇ ਲੱਗੀ ਹੋਈ ਸੀ ਉਹਨਾਂ ਦੇ?
ਗੋਲੀ ਉਹਨਾਂ ਦੇ ਸਿਰ 'ਚ ਲੱਗੀ ਹੈ।
ਤੇ ਕਿੰਨੀ ਏਜ ਕਿੰਨੀ ਹੋਊਗੀ ਜੀ ਉਹਨਾਂ ਦੀ?
ਅ, ਅਠਾਈ ਕੁ ਸਾਲ ਦੇ ਕਰੀਬ ਨੇ।
ਤੇ ਕਿੰਨੀਆਂ ਪੋਸਟਮਾਰਟਮ ਕਿੰਨੀਆਂ ਗੋਲੀਆਂ ਨਿਕਲੀਆਂ ਜੀ?
ਇੱਕ ਗੋਲੀ ਨਿਕਲੀ ਹੈ।
ਤੇ ਸਿਰ 'ਚ ਹੀ ਵੱਜੀ ਹੋਈ ਸੀ?
ਹਾਂਜੀ ਹਾਂਜੀ ਸਿਰ 'ਚ ਹੀ ਵੱਜੀ ਹੈ।
ਜੀ, ਇੱਕ ਡੈੱਡ ਬੋਡੀ ਲੈ ਕੇ ਆਏ ਹੋ, ਅਹ ਕਿਹੜੇ ਪਿੰਡ ਤੋਂ ਲਿਆਂਦੀ ਹੈ, ਕੀ ਮਾਮਲਾ ਸਾਰਾ ਜੀ?
ਇਹ ਭਾਟੇ ਕੀ ਬਸਤੀ ਆ, ਪਿੰਡ- ਪਿੰਡ ਭੋਡੀਵਾਲ ਤੋਂ ਲੈ ਕੇ ਆਂਦੇ ਆ। ਜਸਵੰਤ ਸਿੰਘ ਸੀ ਮੌਜੂਦਾ ਸਰਪੰਚ। ਇਹ ਕੋਈ ਇਹਨਾਂ ਦੇ ਵਾਰਸਾਂ ਨੇ ਆ ਮਤਲਬ ਬਿਆਨ ਚ ਲਿਖਾਇਆ ਵੀ ਇੱਕ ਦੋ ਦਿਨ ਤੇ ਟੈਨਸ਼ਨ ਚ ਰਹਿੰਦਾ ਸੀ। ਰਾਤੀ ਰੋਟੀ ਪਾਣੀ ਖਾ ਕੇ ਇਹ ਘਰ ਦੇ ਬਾਹਰ ਬਰੀ ਬੈਠਕ ਦੇ ਵਿੱਚ ਪੈ ਗਿਆ। ਉਦੋਂ ਬਾਅਦ ਇਹਨਾਂ ਅੰਦਰੋਂ ਕੁੰਡੀ ਲਾ ਲਈ। ਜਦੋਂ ਉਹਦੇ ਘਰਦਿਆਂ ਨੇ ਬਾਅਦ 'ਚ ਫੋਨ ਫਾਨ ਲਾ ਕੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਪਤਾ ਨਹੀਂ ਲੱਗਿਆ, ਕੋਈ ਫੋਨ ਨਹੀਂ ਚੱਕਿਆ ਇਹਨੇ। ਬਾਅਦ ਵਿੱਚ ਆ ਕੇ ਦਰਵਾਜ਼ਾ ਵੀ ਖੜਾ, ਫਿਰ ਦਰਵਾਜ਼ਾ ਨਹੀਂ ਉਹਨੇ ਖੋਲ੍ਹਿਆ। ਫਿਰ ਇਹਨਾਂ ਨੇ ਦਰਵਾਜ਼ਾ ਭੰਨ ਕੇ ਤੇ ਅੰਦਰੋਂ ਵੇਖਿਆ ਤੇ ਅੰਦਰ ਇਹਨੇ ਆਪਦੇ ਮਤਲਬ ਗੋਲੀ ਪਾਣੀ ਮਾਰੀ ਸੀ।
ਕਿੱਦਾਂ ਗੋਲੀ, ਰਿਵਾਲਵਰ ਨਾਲ ਗੋਲੀ ਵੱਜੀ ਹੈ?
ਹਾਂ, ਰਿਵਾਲਵਰ ਬੱਤੀ ਬੋਰ ਨਾਲ ਭੁਰਪੜੀ ਚ।
ਤੇ ਤੇ ਰਿਵਾਲਵਰ ਦਾ ਆਪਣਾ ਸੀ ਜਾਂ ਕਿੱਦਾਂ?
ਇਹਦੇ ਬਾਰੇ ਬਾਅਦ ਕਲੀਅਰ ਕਰਨਾ ਜੀ।
ਤੇ ਹੁਣ ਤੱਕ ਸਾਹਮਣੇ ਕੀ ਹੈ ਜੀ ਜਾਂਚ 'ਚ?
ਰਿਵਾਲਵਰ ਜਾਂਚ ਕੋਈ ਨਹੀਂ, ਹੁਣ ਜਿਹੜੇ ਇਹਨਾਂ ਦੇ ਵਾਰਸਾਂ ਨੇ ਲਿਖਾਇਆ ਵੀ ਟੈਨਸ਼ਨ ਚ ਰਹਿੰਦਾ ਸੀ, ਇੱਕ ਦੋ ਦਿਨ ਹੋ ਗਏ ਸੀ।
ਅੱਛਾ ਜੀ।
ਉਹਦੇ ਬਾਰੇ ਲ- ਕੋਈ ਨਾਲ ਲੜਾਈ ਝਗੜਾ ਕੋਈ ਨਹੀਂ ਸੀ, ਨਾ ਘਰੇ ਸੀ ਨਾ ਕੋਈ ਬਾਹਰ ਸੀ।
ਕੋਈ ਪਤਾ ਕਿਹੜੀ ਪਾਰਟੀ ਵੱਲੋਂ ਸੀਗਾ ਜੀ, ਕਿਸੇ ਪਾਰਟੀ ਦਾ?
ਇਹ ਇਹ ਆਪ ਵੱਲੋਂ ਸੀ ਜੀ ਸਰਪੰਚ।
ਆਮ ਆਦਮੀ ਪਾਰਟੀ ਦਾ।
ਹਾਂਜੀ।
ਤੇ ਕਿੰਨੀ ਉਮਰ ਕਿੰਨੀ ਹੈ ਜੀ?
ਕਰੀਬ ਅਠਾਈ ਸਾਲ ਜੀ।
ਅਠਾਈ ਸਾਲ, ਸ਼ਾਦੀशुदा ਜੀ?
ਹਾਂ, ਸ਼ਾਦੀशुਦਾ, ਤਿੰਨ ਬੱਚੇ ਇਹਨਾਂ ਦੇ।
ਇਹ ਰਾਤ ਕਿੰਨੀ ਕੁ ਵਜੇ ਦੀ ਗੱਲ ਹੈ?
ਇਹ ਰਾਤ ਸਾਨੂੰ ਤਕਰੀਬਨ ਗਿਆਰਾਂ ਕੁ ਵਜੇ ਪਤਾ ਲੱਗਿਆ, ਉਸ ਤੋਂ ਪਹਿਲਾਂ ਦੀ ਥੋੜ੍ਹਾ ਘਟਨਾ ਸੀ।
ਸਰ, ਹੁਣ ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਜਿਹੜੀ ਹੁਣ ਕਾਰਵਾਈ ਆ ਇੱਕ ਸੌ ਚੁਰਾਨਵੇਂ ਬੀ ਐਨ ਡਬਲ ਐਸ ਤਹਿਤ ਜਿਹੜੀ ਕਾਰਵਾਈ ਉਹਦੇ ਬਾਪ ਦੇ ਰਾਮ ਸਿੰਘ ਦੇ ਬਿਆਨ ਪਰ ਕੀਤੀ ਜਾ ਰਹੀ।
ਮੈਡਮ ਜੀ, ਐਮਰਜੈਂਸੀ ਕੋਈ ਕੇਸ ਆਇਆ, ਕੀ ਮਾਮਲਾ ਸੀ?
ਹਾਂਜੀ, ਸਾਡੇ ਕੋਲ ਇੱਕ ਪੇਸ਼ੈਂਟ ਆਏ ਸੀ, ਉਹਨਾਂ ਦਾ ਨਾਮ ਜਸਵੰਤ ਸਿੰਘ ਹੈ, ਪਿਤਾ ਦਾ ਨਾਮ ਰਾਮ ਸਿੰਘ ਹੈ। ਬੋਡੀਵਾਲ ਦੇ ਸਰਪੰਚ ਸੀਗੇ। ਉਹਨਾਂ ਦੀ ਸੁਸਾਈਡ ਕਰਨ ਨਾਲ ਗੋਲੀ ਲੱਗਣ ਕਰਕੇ ਉਹਨਾਂ ਦੀ ਡੈਥ ਹੋਈ ਹੈ। ਸਵੇਰ ਸਾਡੇ ਕੋਲ ਬੋਡੀ ਲੈ ਕੇ ਆਏ ਸੀ, ਬੋਡੀ ਮੋਰਚਰੀ ਸ਼ਿਫਟ ਹੋਈ ਤੇ ਹੁਣ ਉਹਨਾਂ ਦਾ ਪੋਸਟਮਾਰਟਮ ਹੈ।
ਗੋਲੀ ਕਿਹੜੀ ਜਗ੍ਹਾ ਤੇ ਲੱਗੀ ਹੋਈ ਸੀ ਉਹਨਾਂ ਦੇ?
ਗੋਲੀ ਉਹਨਾਂ ਦੇ ਸਿਰ 'ਚ ਲੱਗੀ ਹੈ।
ਤੇ ਕਿੰਨੀ ਏਜ ਕਿੰਨੀ ਹੋਊਗੀ ਜੀ ਉਹਨਾਂ ਦੀ?
ਅ, ਅਠਾਈ ਕੁ ਸਾਲ ਦੇ ਕਰੀਬ ਨੇ।
ਤੇ ਕਿੰਨੀਆਂ ਪੋਸਟਮਾਰਟਮ ਕਿੰਨੀਆਂ ਗੋਲੀਆਂ ਨਿਕਲੀਆਂ ਜੀ?
ਇੱਕ ਗੋਲੀ ਨਿਕਲੀ ਹੈ।
ਤੇ ਸਿਰ 'ਚ ਹੀ ਵੱਜੀ ਹੋਈ ਸੀ?
ਹਾਂਜੀ ਹਾਂਜੀ ਸਿਰ 'ਚ ਹੀ ਵੱਜੀ ਹੈ।
ਜੀ, ਇੱਕ ਡੈੱਡ ਬੋਡੀ ਲੈ ਕੇ ਆਏ ਹੋ, ਅਹ ਕਿਹੜੇ ਪਿੰਡ ਤੋਂ ਲਿਆਂਦੀ ਹੈ, ਕੀ ਮਾਮਲਾ ਸਾਰਾ ਜੀ?
ਇਹ ਭਾਟੇ ਕੀ ਬਸਤੀ ਆ, ਪਿੰਡ- ਪਿੰਡ ਭੋਡੀਵਾਲ ਤੋਂ ਲੈ ਕੇ ਆਂਦੇ ਆ। ਜਸਵੰਤ ਸਿੰਘ ਸੀ ਮੌਜੂਦਾ ਸਰਪੰਚ। ਇਹ ਕੋਈ ਇਹਨਾਂ ਦੇ ਵਾਰਸਾਂ ਨੇ ਆ ਮਤਲਬ ਬਿਆਨ ਚ ਲਿਖਾਇਆ ਵੀ ਇੱਕ ਦੋ ਦਿਨ ਤੇ ਟੈਨਸ਼ਨ ਚ ਰਹਿੰਦਾ ਸੀ। ਰਾਤੀ ਰੋਟੀ ਪਾਣੀ ਖਾ ਕੇ ਇਹ ਘਰ ਦੇ ਬਾਹਰ ਬਣੀ ਬੈਠਕ ਦੇ ਵਿੱਚ ਪੈ ਗਿਆ। ਉਸ ਤੋਂ ਬਾਅਦ ਇਹਨਾਂ ਅੰਦਰੋਂ ਕੁੰਡੀ ਲਾ ਲਈ। ਜਦੋਂ ਉਹਦੇ ਘਰਦਿਆਂ ਨੇ ਬਾਅਦ 'ਚ ਫੋਨ ਫਾਨ ਲਾ ਕੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਪਤਾ ਨਹੀਂ ਲੱਗਿਆ ਕੋਈ, ਫੋਨ ਨਹੀਂ ਚੱਕਿਆ ਇਹਨੇ। ਬਾਅਦ ਵਿੱਚ ਆ ਕੇ ਦਰਵਾਜ਼ਾ ਵੀ ਖੜਾ, ਫਿਰ ਦਰਵਾਜ਼ਾ ਨਹੀਂ ਉਹਨੇ ਖੋਲ੍ਹਿਆ, ਫਿਰ ਇਹਨਾਂ ਨੇ ਦਰਵਾਜ਼ਾ ਭੰਨ ਕੇ ਤੇ ਅੰਦਰੋਂ ਵੇਖਿਆ ਤੇ ਅੰਦਰ ਇਹਨੇ ਆਪਦੇ ਮਤਲਬ ਗੋਲੀ ਪਾਣੀ ਮਾਰੀ ਸੀ।
ਕਿੱਦਾਂ ਗੋਲੀ, ਰਿਵਾਲਵਰ ਨਾਲ ਗੋਲੀ ਵੱਜੀ ਹੈ ਕਿੱਦਾਂ?
ਹਾਂ, ਰਿਵਾਲਵਰ ਬੱਤੀ ਬੋਰ ਨਾਲ ਭੁੜਪੜੀ 'ਚ।
ਤੇ ਤੇ ਰਿਵਾਲਵਰ ਦਾ ਆਪਣਾ ਸੀ ਜਾਂ ਕਿੱਦਾਂ?
ਇਹਦੇ ਬਾਰੇ ਬਾਅਦ ਕਲੀਅਰ ਕਰਨਾ ਜੀ।
ਤੇ ਹੁਣ ਤੱਕ ਸਾਹਮਣੇ ਕੀ ਹੈ ਜੀ ਜਾਂਚ 'ਚ?
ਰਿਵਾਲਵਰ ਜਾਂਚ ਕੋਈ ਨਹੀਂ, ਹੁਣ ਜਿਹੜੇ ਇਹਨਾਂ ਦੇ ਵਾਰਸਾਂ ਨੇ ਲਿਖਾਇਆ ਵੀ ਟੈਨਸ਼ਨ 'ਚ ਰਹਿੰਦਾ ਸੀ, ਇੱਕ ਦੋ ਦਿਨ ਹੋ ਗਏ ਸੀ।
ਅੱਛਾ ਜੀ।
ਉਹਦੇ ਬਾਰੇ ਲ- ਕਿਸੇ ਨਾਲ ਲੜਾਈ ਝਗੜਾ ਕੋਈ ਨਹੀਂ ਸੀ, ਨਾ ਘਰੇ ਸੀ ਨਾ ਕੋਈ ਬਾਹਰ ਸੀ।
ਕੋਈ ਪਤਾ ਕਿਹੜੀ ਪਾਰਟੀ ਵੱਲੋਂ ਸੀਗਾ ਜੀ, ਕਿਸੇ ਪਾਰਟੀ ਦਾ?
ਇਹ ਇਹ ਆਪ ਵੱਲੋਂ ਸੀ ਜੀ ਸਰਪੰਚ।
ਆਮ ਆਦਮੀ ਪਾਰਟੀ ਦਾ।
ਹਾਂਜੀ,
ਤੇ ਕਿੰਨੀ ਉਮਰ ਕਿੰਨੀ ਉਹਦੀ?
ਕਰੀਬ ਅਠਾਈ ਸਾਲ ਜੀ।
ਅਠਾਈ ਸਾਲ। ਸ਼ਾਦੀशुਦਾ ਜੀ?
ਹਾਂਜੀ, ਸ਼ਾਦੀਸ਼ੁਦਾ, ਤਿੰਨ ਬੱਚੇ ਇਹਨਾਂ ਦੇ।
ਇਹ ਰਾਤ ਕਿੰਨੀ ਕੁ ਵਜੇ ਦੀ ਗੱਲ ਹੈ?
ਇਹ ਰਾਤ ਸਾਨੂੰ ਤਕਰੀਬਨ ਗਿਆਰਾਂ ਕੁ ਵਜੇ ਪਤਾ ਲੱਗਿਆ, ਉਸ ਤੋਂ ਪਹਿਲਾਂ ਦੀ ਥੋੜ੍ਹਾ ਘਟਨਾ ਸੀ।
ਸਰ, ਹੁਣ ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਜਿਹੜੀ ਹੁਣ ਕਾਰਵਾਈ ਆ ਇੱਕ ਸੌ ਚੁਰਾਨਵੇਂ ਬੀ ਐਨ ਡਬਲ ਐਸ ਤਹਿਤ ਜਿਹੜੀ ਕਾਰਵਾਈ ਉਹਦੇ ਬਾਪ ਦੇ ਰਾਮ ਸਿੰਘ ਦੇ ਬਿਆਨ ਪਰ ਕੀਤੀ ਜਾ ਰਹੀ।
ਮੈਡਮ ਜੀ, ਐਮਰਜੈਂਸੀ ਕੋਈ ਕੇਸ ਆਇਆ, ਕੀ ਮਾਮਲਾ ਸੀ?
ਹਾਂਜੀ, ਸਾਡੇ ਕੋਲ ਇੱਕ ਪੇਸ਼ੈਂਟ ਆਏ ਸੀ, ਉਹਨਾਂ ਦਾ ਨਾਮ ਜਸਵੰਤ ਸਿੰਘ ਹੈ, ਪਿਤਾ ਦਾ ਨਾਮ ਰਾਮ ਸਿੰਘ ਹੈ। ਬੋਡੀਵਾਲ ਦੇ ਸਰਪੰਚ ਸੀਗੇ। ਉਹਨਾਂ ਦੀ ਸੁਸਾਈਡ ਕਰਨ ਨਾਲ ਗੋਲੀ ਲੱਗਣ ਕਰਕੇ ਉਹਨਾਂ ਦੀ ਡੈਥ ਹੋਈ ਹੈ। ਸਵੇਰ ਸਾਡੇ ਕੋਲ ਬੋਡੀ ਲੈ ਕੇ ਆਏ ਸੀ, ਬੋਡੀ ਮੋਰਚਰੀ ਸ਼ਿਫਟ ਹੋਈ ਤੇ ਹੁਣ ਉਹਨਾਂ ਦਾ ਪੋਸਟਮਾਰਟਮ ਹੈ।
ਗੋਲੀ ਕਿਹੜੀ ਜਗ੍ਹਾ ਤੇ ਲੱਗੀ ਹੋਈ ਸੀ ਉਹਨਾਂ ਦੇ?
ਗੋਲੀ ਉਹਨਾਂ ਦੇ ਸਿਰ 'ਚ ਲੱਗੀ ਹੈ।
ਤੇ ਕਿੰਨੀ ਏਜ ਕਿੰਨੀ ਹੋਊਗੀ ਜੀ ਉਹਨਾਂ ਦੀ?
ਅ, ਅਠਾਈ ਕੁ ਸਾਲ ਦੇ ਕਰੀਬ ਨੇ।
ਤੇ ਕਿੰਨੀਆਂ ਪੋਸਟਮਾਰਟਮ, ਕਿੰਨੀਆਂ ਗੋਲੀਆਂ ਨਿਕਲੀਆਂ ਹੋਈਆਂ ਜੀ?
ਇੱਕ ਗੋਲੀ ਨਿਕਲੀ ਹੈ।
ਤੇ ਸੱਚੀ ਵੱਜੀ ਹੋਈ ਸੀ ਜੀ।
ਹਾਂਜੀ ਹਾਂਜੀ, ਸਿਰ 'ਚ ਹੀ ਵੱਜੀ ਹੈ।
ਇੱਕ ਡੈੱਡ ਬੋਡੀ ਲੈ ਕੇ ਆਏ ਹੋ, ਅਹ ਕਿਹੜੇ ਪਿੰਡ ਤੋਂ ਲਿਆਂਦੀ ਹੈ, ਕੀ ਮਾਮਲਾ ਸਾਰਾ ਜੀ?
ਇਹ ਭਾਟੇ ਕੀ ਬਸਤੀ ਆ, ਪਿੰਡ ਪਿੰਡ ਭੋਡੀਵਾਲ ਤੋਂ ਲੈ ਕੇ ਆਂਦੇ ਆ। ਜਸਵੰਤ ਸਿੰਘ ਸੀ ਮੌਜੂਦਾ ਸਰਪੰਚ। ਇਹ ਕੋਈ ਇਹਨਾਂ ਦੇ ਵਾਰਸਾਂ ਨੇ ਆ ਮਤਲਬ ਬਿਆਨ ਚ ਲਿਖਾਇਆ ਵੀ ਇੱਕ ਦੋ ਦਿਨ ਤੇ ਟੈਨਸ਼ਨ ਚ ਰਹਿੰਦਾ ਸੀ। ਰਾਤੀ ਰੋਟੀ ਪਾਣੀ ਖਾ ਕੇ ਇਹ ਘਰ ਦੇ ਬਾਹਰ ਬਣੀ ਬੈਠਕ ਦੇ ਵਿੱਚ ਪੈ ਗਿਆ। ਉਸ ਤੋਂ ਬਾਅਦ ਇਹਨਾਂ ਅੰਦਰੋਂ ਕੁੰਡੀ ਲਾ ਲਈ। ਜਦੋਂ ਉਹਦੇ ਘਰਦਿਆਂ ਨੇ ਬਾਅਦ 'ਚ ਫੋਨ ਫਾਨ ਲਾ ਕੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਪਤਾ ਨਹੀਂ ਲੱਗਿਆ ਕੋਈ, ਫੋਨ ਨਹੀਂ ਚੱਕਿਆ ਇਹਨੇ। ਬਾਅਦ ਵਿੱਚ ਆ ਕੇ ਦਰਵਾਜ਼ਾ ਵੀ ਖੜਾ, ਫਿਰ ਦਰਵਾਜ਼ਾ ਨਹੀਂ ਉਹਨੇ ਖੋਲ੍ਹਿਆ, ਫਿਰ ਇਹਨਾਂ ਨੇ ਦਰਵਾਜ਼ਾ ਭੰਨ ਕੇ ਤੇ ਅੰਦਰੋਂ ਵੇਖਿਆ ਤੇ ਅੰਦਰ ਇਹਨੇ ਆਪਦੇ ਮਤਲਬ ਗੋਲੀ ਪਾਣੀ ਮਾਰੀ ਸੀ।
ਕਿੱਦਾਂ ਗੋਲੀ, ਰਿਵਾਲਵਰ ਨਾਲ ਗੋਲੀ ਵੱਜੀ ਹੈ ਕਿੱਦਾਂ?
ਹਾਂ, ਰਿਵਾਲਵਰ ਬੱਤੀ ਬੋਰ ਨਾਲ ਭੁੜਪੜੀ 'ਚ।
ਤੇ ਤੇ ਰਿਵਾਲਵਰ ਦਾ ਆਪਣਾ ਸੀ ਜਾਂ ਕਿੱਦਾਂ?
ਇਹਦੇ ਬਾਰੇ ਬਾਅਦ ਕਲੀਅਰ ਕਰਨਾ ਜੀ।
ਤੇ ਹੁਣ ਤੱਕ ਸਾਹਮਣੇ ਕੀ ਹੈ ਜੀ ਜਾਂਚ 'ਚ?
ਰਿਵਾਲਵਰ ਜਾਂਚ ਕੋਈ ਨਹੀਂ, ਹੁਣ ਜਿਹੜੇ ਇਹਨਾਂ ਦੇ ਵਾਰਸਾਂ ਨੇ ਲਿਖਾਇਆ ਵੀ ਟੈਨਸ਼ਨ ਚ ਰਹਿੰਦਾ ਸੀ, ਇੱਕ ਦੋ ਦਿਨ ਹੋ ਗਏ ਸੀ।
ਅੱਛਾ ਜੀ।
ਉਹਦੇ ਬਾਰੇ ਲ- ਕਿਸੇ ਨਾਲ ਲੜਾਈ ਝਗੜਾ ਕੋਈ ਨਹੀਂ ਸੀ, ਨਾ ਘਰੇ ਸੀ ਨਾ ਕੋਈ ਬਾਹਰ ਸੀ।
ਕੋਈ ਪਤਾ ਕਿਹੜੀ ਪਾਰਟੀ ਵੱਲੋਂ ਸੀਗਾ ਜੀ, ਕਿਸੇ ਪਾਰਟੀ ਦਾ?
ਇਹ ਇਹ ਆਪ ਵੱਲੋਂ ਸੀ ਜੀ ਸਰਪੰਚ।
ਆਮ ਆਦਮੀ ਪਾਰਟੀ ਦਾ।
ਹਾਂਜੀ,
ਤੇ ਕਿੰਨੀ ਉਮਰ ਕਿੰਨੀ ਉਹਦੀ?
ਕਰੀਬ ਅਠਾਈ ਸਾਲ ਜੀ।
ਅਠਾਈ ਸਾਲ। ਸ਼ਾਦੀशुदा ਜੀ?
ਹਾਂਜੀ, ਸ਼ਾਦੀਸ਼ੁਦਾ, ਤਿੰਨ ਬੱਚੇ ਇਹਨਾਂ ਦੇ।
ਇਹ ਰਾਤ ਕਿੰਨੀ ਕੁ ਵਜੇ ਦੀ ਗੱਲ ਹੈ?
ਇਹ ਰਾਤ ਸਾਨੂੰ ਤਕਰੀਬਨ ਗਿਆਰਾਂ ਕੁ ਵਜੇ ਪਤਾ ਲੱਗਿਆ, ਉਸ ਤੋਂ ਪਹਿਲਾਂ ਦੀ ਥੋੜ੍ਹਾ ਘਟਨਾ ਸੀ।
ਸਰ, ਹੁਣ ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਜਿਹੜੀ ਹੁਣ ਕਾਰਵਾਈ ਆ ਇੱਕ ਸੌ ਚੁਰਾਨਵੇਂ ਬੀ ਐਨ ਡਬਲ ਐਸ ਤਹਿਤ ਜਿਹੜੀ ਕਾਰਵਾਈ ਉਹਦੇ ਬਾਪ ਦੇ ਰਾਮ ਸਿੰਘ ਦੇ ਬਿਆਨ ਪਰ ਕੀਤੀ ਜਾ ਰਹੀ।
ਮੈਡਮ ਜੀ, ਐਮਰਜੈਂਸੀ ਕੋਈ ਕੇਸ ਆਇਆ, ਕੀ ਮਾਮਲਾ ਸੀ?
ਹਾਂਜੀ, ਸਾਡੇ ਕੋਲ ਇੱਕ ਪੇਸ਼ੈਂਟ ਆਏ ਸੀ, ਉਹਨਾਂ ਦਾ ਨਾਮ ਜਸਵੰਤ ਸਿੰਘ ਹੈ, ਪਿਤਾ ਦਾ ਨਾਮ ਰਾਮ ਸਿੰਘ ਹੈ। ਬੋਡੀਵਾਲ ਦੇ ਸਰਪੰਚ ਸੀਗੇ। ਉਹਨਾਂ ਦੀ ਸੁਸਾਈਡ ਕਰਨ ਨਾਲ ਗੋਲੀ ਲੱਗਣ ਕਰਕੇ ਉਹਨਾਂ ਦੀ ਡੈਥ ਹੋਈ ਹੈ। ਸਵੇਰ ਸਾਡੇ ਕੋਲ ਬੋਡੀ ਲੈ ਕੇ ਆਏ ਸੀ, ਬੋਡੀ ਮੋਰਚਰੀ ਸ਼ਿਫਟ ਹੋਈ ਤੇ ਹੁਣ ਉਹਨਾਂ ਦਾ ਪੋਸਟਮਾਰਟਮ ਹੈ।
ਗੋਲੀ ਕਿਹੜੀ ਜਗ੍ਹਾ ਤੇ ਲੱਗੀ ਹੋਈ ਸੀ ਉਹਨਾਂ ਦੇ?
ਗੋਲੀ ਉਹਨਾਂ ਦੇ ਸਿਰ 'ਚ ਲੱਗੀ ਹੈ।
ਤੇ ਕਿੰਨੀ ਏਜ ਕਿੰਨੀ ਹੋਊਗੀ ਜੀ ਉਹਨਾਂ ਦੀ?
ਅ, ਅਠਾਈ ਕੁ ਸਾਲ ਦੇ ਕਰੀਬ ਨੇ।
ਤੇ ਕਿੰਨੀਆਂ ਪੋਸਟਮਾਰਟਮ, ਕਿੰਨੀਆਂ ਗੋਲੀਆਂ ਨਿਕਲੀਆਂ ਹੋਈਆਂ ਜੀ?
ਇੱਕ ਗੋਲੀ ਨਿਕਲੀ ਹੈ।
ਤੇ ਸੱਚੀ ਵੱਜੀ ਹੋਈ ਸੀ?
ਹਾਂਜੀ ਹਾਂਜੀ ਸਿਰ 'ਚ ਹੀ ਵੱਜੀ ਹੈ।
ਜੀ, ਇੱਕ ਡੈੱਡ ਬੋਡੀ ਲੈ ਕੇ ਆਏ ਹੋ, ਅਹ ਕਿਹੜੇ ਪਿੰਡ ਤੋਂ ਲਿਆਂਦੀ ਹੈ, ਕੀ ਮਾਮਲਾ ਸਾਰਾ ਜੀ?
ਇਹ ਭਾਟੇ ਕੀ ਬਸਤੀ ਆ, ਪਿੰਡ- ਪਿੰਡ ਭੋਡੀਵਾਲ ਤੋਂ ਲੈ ਕੇ ਆਂਦੇ ਆ। ਜਸਵੰਤ ਸਿੰਘ ਸੀ ਮੌਜੂਦਾ ਸਰਪੰਚ। ਇਹ ਕੋਈ ਇਹਨਾਂ ਦੇ ਵਾਰਸਾਂ ਨੇ ਆ ਮਤਲਬ ਬਿਆਨ ਚ ਲਿਖਾਇਆ ਵੀ ਇੱਕ ਦੋ ਦਿਨ ਤੇ ਟੈਨਸ਼ਨ ਚ ਰਹਿੰਦਾ ਸੀ। ਰਾਤੀ ਰੋਟੀ ਪਾਣੀ ਖਾ ਕੇ ਇਹ ਘਰ ਦੇ ਬਾਹਰ ਬਰੀ ਬੈਠਕ ਦੇ ਵਿੱਚ ਪੈ ਗਿਆ। ਉਦੋਂ ਬਾਅਦ ਇਹਨਾਂ ਅੰਦਰੋਂ ਕੁੰਡੀ ਲਾ ਲਈ। ਜਦੋਂ ਉਹਦੇ ਘਰਦਿਆਂ ਨੇ ਬਾਅਦ ਫੋਨ ਫਾਨ ਲਾ ਕੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਪਤਾ ਨਹੀਂ ਲੱਗਿਆ ਕੋਈ, ਫੋਨ ਨਹੀਂ ਚੱਕਿਆ ਇਹਨੇ। ਬਾਅਦ ਵਿੱਚ ਆ ਕੇ ਦਰਵਾਜ਼ਾ ਵੀ ਖੜਾ, ਫਿਰ ਦਰਵਾਜ਼ਾ ਨਹੀਂ ਉਹਨੇ ਖੋਲ੍ਹਿਆ, ਫਿਰ ਇਹਨਾਂ ਨੇ ਦਰਵਾਜ਼ਾ ਭੰਨ ਕੇ ਤੇ ਅੰਦਰੋਂ ਵੇਖਿਆ ਤੇ ਅੰਦਰ ਇਹਨੇ ਆਪਦੇ ਮਤਲਬ ਗੋਲੀ ਪਾਣੀ ਮਾਰੀ ਸੀ।
ਕਿੱਦਾਂ ਗੋਲੀ, ਰਿਵਾਲਵਰ ਨਾਲ ਗੋਲੀ ਵੱਜੀ ਹੈ ਕਿੱਦਾਂ?
ਹਾਂ, ਰਿਵਾਲਵਰ ਬੱਤੀ ਬੋਰ ਨਾਲ ਭੁੜਪੜੀ ਚ।
ਤੇ ਤੇ ਰਿਵਾਲਵਰ ਦਾ ਆਪਣਾ ਸੀ ਜਾਂ ਕਿੱਦਾਂ?
ਇਹਦੇ ਬਾਰੇ ਬਾਅਦ ਕਲੀਅਰ ਕਰਨਾ ਜੀ।
ਤੇ ਹੁਣ ਤੱਕ ਸਾਹਮਣੇ ਕੀ ਹੈ ਜਾਂਚ 'ਚ?
ਰਿਵਾਲਵਰ ਜਾਂਚ ਕੋਈ ਨਹੀਂ, ਹੁਣ ਜਿਹੜੇ ਇਹਨਾਂ ਦੇ ਵਾਰਸਾਂ ਨੇ ਲਿਖਾਇਆ ਵੀ ਟੈਨਸ਼ਨ ਚ ਰਹਿੰਦਾ ਸੀ, ਇੱਕ ਦੋ ਦਿਨ ਹੋ ਗਏ ਸੀ।
ਅੱਛਾ ਜੀ।
ਉਹਦੇ ਬਾਰੇ ਲ- ਕੋਈ ਨਾਲ ਲੜਾਈ ਝਗੜਾ ਕੋਈ ਨਹੀਂ ਸੀ, ਨਾ ਘਰੇ ਸੀ ਨਾ ਕੋਈ ਬਾਹਰ ਸੀ।
ਕੋਈ ਪਤਾ ਕਿਹੜੀ ਪਾਰਟੀ ਵੱਲੋਂ ਸੀਗਾ ਜੀ, ਕਿਸੇ ਪਾਰਟੀ ਦਾ?
ਇਹ ਇਹ ਆਪ ਵੱਲੋਂ ਸੀ ਜੀ ਸਰਪੰਚ।
ਆਮ ਆਦਮੀ ਪਾਰਟੀ ਦਾ।
ਹਾਂਜੀ।
ਤੇ ਕਿੰਨੀ ਉਮਰ ਕਿੰਨੀ ਉਹਦੀ?
ਕਰੀਬ ਅਠਾਈ ਸਾਲ ਜੀ।
ਅਠਾਈ ਸਾਲ ਦੀ। ਸ਼ਾਦੀशुदा ਜੀ?
ਹਾਂਜੀ, ਸ਼ਾਦੀਸ਼ੁਦਾ, ਤਿੰਨ ਬੱਚੇ ਇਹਨਾਂ ਦੇ।
ਇਹ ਰਾਤ ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਰਾਤ ਸਾਨੂੰ ਤਕਰੀਬਨ ਗਿਆਰਾਂ ਕੁ ਵਜੇ ਪਤਾ ਲੱਗਿਆ, ਉਸ ਤੋਂ ਪਹਿਲਾਂ ਦੀ ਥੋੜ੍ਹਾ ਘਟਨਾ ਸੀ।
ਸਰ, ਹੁਣ ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਜਿਹੜੀ ਹੁਣ ਕਾਰਵਾਈ ਆ ਇੱਕ ਸੌ ਚੁਰਾਨਵੇਂ ਬੀ ਐਨ ਡਬਲ ਐਸ ਤਹਿਤ ਜਿਹੜੀ ਕਾਰਵਾਈ ਉਹਦੇ ਬਾਪ ਦੇ ਰਾਮ ਸਿੰਘ ਦੇ ਬਿਆਨ ਪਰ ਕੀਤੀ ਜਾ ਰਹੀ।